ਜਦੋਂ ਸੰਸਾਰ 'ਚ ਕੋਈ ਤਾਨਾ ਮਾਰਦਾ ਨਾ, ਬੜਾ ਦਿਲ ਤੇ ਲੱਗਦਾ। ਤੇ ਇਦਾਂ ਹੀ ਮਾਤਾ ਗੰਗਾ ਜੀ ਨੂੰ ਜਿਹੜੀ ਪ੍ਰਿਥੀ ਚੰਦ ਦੀ ਘਰ ਵਾਲੀ ਬੀਬੀ ਕਰਮੋ ਹੈ ਨਾ, ਉਹ ਬਹੁਤ ਮਿਹਣੇ ਮਾਰਦੀ ਰਹੀ ਹੈ ਕਿ ਬੇਔਲਾਦੀ ਹੈ, ਇਹਦਾ ਪਰਛਾਵਾਂ ਮਾੜਾ ਹੈ, ਇਹਦੇ ਕੋਲੋਂ ਲੰਘਣਾ ਮਾੜਾ ਹੈ, ਇਹਨੂੰ ਵੇਖਣਾ ਮਾੜਾ ਹੈ, ਇਹਦੀ ਕਿਤੇ ਝਾਤ ਨਾ ਸਾਡੇ ਘਰ ਤੇ ਪੈ ਜੇ। ਇਹ ਅੱਜ ਵੀ ਹੁੰਦਾ। ਦੇਖੋ ਹੁਣ ਜਦੋਂ ਮਾਤਾ ਜੀ ਨੇ ਇਹ ਸਭ ਦੇਖਿਆ, ਉਹ ਗੁਰੂ ਅਰਜਨ ਦੇਵ ਪਾਤਸ਼ਾਹ ਕੋਲ ਬਹੁਤ ਵੈਰਾਗ ਵਿੱਚ ਗਏ ਕਿ ਮਹਾਰਾਜ ਆਪਣੇ ਘਰ ਵਿੱਚ ਵੀ ਕਿਰਪਾ ਕਰੋ, ਤੁਸੀਂ ਸੰਸਾਰ ਭਰ ਨੂੰ ਦਾਤਾਂ ਵੰਡਦੇ ਹੋ, ਆਪਣੇ ਘਰ 'ਚ ਕਿਰਪਾ ਕਰੋ ਸਤਿਗੁਰੂ, ਮਿਹਰ ਕਰੋ। ਦੇਖੋ ਕਿੰਨਾ ਸਤਿਕਾਰ ਹੈ ਸਤਿਗੁਰਾਂ ਦਾ। ਤੇ ਸਾਰੇ ਉਹਨਾਂ ਕੋਲੋਂ ਜਦੋਂ ਦਾਤਾਂ ਪ੍ਰਾਪਤ ਕਰ ਰਹੇ ਨੇ, ਕੀ ਉਹਨਾਂ ਦੇ ਘਰ ਵਿੱਚ ਪੁੱਤਰ ਨਹੀਂ ਹੋ ਸਕਦਾ? ਉਹਨਾਂ ਨੇ ਵਡਿਆਈ ਭਗਤ ਨੂੰ ਦੇਣੀ ਹੈ।
ਸੇਵਕ ਕੋ ਨਿਕਟੀ ਹੋਇ ਦਿਖਾਵੈ।
ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੈ। ਵੀ ਸੇਵਕ ਨੂੰ ਇੰਨਾ ਵੱਡਾ ਬਣਾ ਦਿੱਤਾ ਸਤਿਗੁਰਾਂ ਨੇ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਕਹਿੰਦੇ ਜਿਹੜਾ ਸਿੱਖ ਗੁਰੂ ਦਾ ਹੋ ਜਾਂਦਾ ਨਾ, ਉਹਦੀ ਦੁਰਮਤ ਮਲ ਸਤਿਗੁਰੂ ਹਿਰ ਲੈਂਦੇ ਆ। ਤੇ ਮਾਤਾ ਜੀ ਨੂੰ ਬਾਬਾ ਬੁੱਢਾ ਜੀ ਕੋਲ ਭੇਜਿਆ ਗਿਆ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ। ਬਾਬਾ ਬੁੱਢਾ ਜੀ ਨੇ ਜਿਸ ਪ੍ਰਕਾਰ ਉਹ ਗੰਢਾ ਭੰਨ ਕੇ ਕਿਹਾ ਕਿ ਇਦਾਂ ਤੁਹਾਡਾ ਪੁੱਤ ਜਿਹੜਾ ਜ਼ਾਲਮਾਂ ਦੇ ਦੁਸ਼ਮਣਾਂ ਦੇ ਸਿਰ ਭੰਨੇਗਾ।